ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਤੁਹਾਡੇ ਵਾਸਤੇ ਅਸੀਂ ਕਲੈਕਸ਼ਨ ਲੈ ਕੇ ਆਏ ਹਾਂ, DASS ਬ੍ਰੈਂਡ ਦੇ ਦੁਬਾਰਾ ਤੋਂ ਕੱਟ ਪੀਸ ਓਪਨ ਕੀਤੇ ਆ ਜੀ। ਠੀਕ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਐਦਾਂ ਸੋਹਣੇ ਸੋਹਣੇ ਪੀਸ ਲੈਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਮੇਰੇ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ, ਅਸੀਂ ਉਹਨਾਂ ਨੂੰ ਆਪਣੀ ਲੋਕੇਸ਼ਨ ਵੀ ਦੱਸਾਂਗੇ। ਜੇਕਰ ਤੁਸੀਂ ਮੇਰੀ ਸ਼ਾਪ ਤੇ ਆਉਣਾ ਚਾਹੁੰਦੇ ਹੋ, ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ, ਠੀਕ ਹੈ ਜੀ, ਤਾਂ ਤੁਹਾਨੂੰ ਓਵਰ ਬ੍ਰਿਜ ਜਿਹੜਾ ਸਾਰਾ ਕ੍ਰਾਸ ਕਰਕੇ ਆਉਣਾ ਪੈਣਾ ਜੀ। ਠੀਕ ਹੈ ਜੀ, ਭਿੱਖੀ ਰੋਡ ਤੋਂ ਆ ਰਹੇ ਹੋ, ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਪਊਗਾ। ਜਦੋਂ ਤੁਸੀਂ ਪੁਲ ਉਤਰੋਗੇ, ਉਹਦੀ ਲੈਫਟ ਸਾਈਡ ਨੀਚੇ ਪੁਲ ਦੇ ਵਾਪਸ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜੂਗੀ, Waheguru Cloth House ਉਸ ਮੋੜ ਤੇ ਲਿਖਿਆ ਹੋਇਆ ਜੀ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਹਾਨੂੰ ਓਵਰ ਬ੍ਰਿਜ ਕ੍ਰਾਸ ਨਹੀਂ ਕਰਨਾ, ਤੁਸੀਂ ਪੁਲ ਨਹੀਂ ਚੜ੍ਹਨਾ, ਤੁਸੀਂ ਪੁਲ ਦੀ ਰਾਈਟ ਸਾਈਡ ਪੁਲ ਦੇ ਨੀਚੇ ਨੂੰ ਵਾਪਸ ਆਉਣਾ ਜੀ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜੂਗੀ ਜੀ, ਗਲੀ ਦੇ ਮੋੜ ਤੇ Waheguru Cloth House ਲਿਖਿਆ ਜੀ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ ਜੀ। ਠੀਕ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਲਓ ਜੀ, ਹੁਣ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ DASS ਬ੍ਰੈਂਡ ਦੇ ਕੱਟ ਪੀਸ। ਸਟੱਫ ਬਹੁਤ ਹੀ ਫਾਈਨ ਹੁੰਦਾ ਜੀ DASS ਬ੍ਰੈਂਡ ਦਾ ਤੇ ਪ੍ਰਿੰਟਿੰਗ ਸਭ ਨਵੀਂ ਜੀ ਪ੍ਰਿੰਟਿੰਗ ਹੁੰਦੀ ਹੈ, ਡਿਫਰੈਂਟ ਜੀ, ਯੂਨੀਕ ਜੀ ਇਹਦੀ ਪ੍ਰਿੰਟਿੰਗ ਹੁੰਦੀ ਹੈ ਜੀ। ਤੇ ਸਟੱਫ ਤਾਂ ਤੁਸੀਂ ਸਾਡੇ ਕੋਲੋਂ ਬਾਏ ਕਰਦੇ ਹੋ ਜੀ, DASS ਬ੍ਰੈਂਡ ਬਹੁਤ ਹੀ ਪਿਆਰਾ ਜਿਹਾ ਹੁੰਦਾ ਜੀ, ਬਿਲਕੁਲ ਪਿਓਰ ਕਾਟਨ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਿਕਸ ਸਟੱਫ ਨਹੀਂ ਹੁੰਦਾ। ਇਹ LIVIA cotton ਹੈ DASS ਦੀ। ਜਿਹੜੇ ਅਸੀਂ ਤੁਹਾਡੇ ਵਾਸਤੇ ਅੱਜ ਪੀਸ ਦਿਖਾਵਾਂਗੇ, ਕਾਫੀ ਐਦਾਂ ਦੇ ਪੀਸਸ ਆ ਜਿਨ੍ਹਾਂ ਨਾਲ ਮੈਚਿੰਗ ਤੁਹਾਨੂੰ DASS ਬ੍ਰੈਂਡ ਦੀ ਬਾਟਮ ਵੀ ਮਿਲੂਗੀ। ਠੀਕ ਹੈ ਜੀ, ਸੇਮ ਸਟੱਫ ਦੀ ਬਾਟਮ ਵੀ ਨਾਲ ਮੈਚਿੰਗ ਰਹਿਣ ਵਾਲੀ ਹੈ। ਬਹੁਤ ਸੋਹਣੇ ਪੀਸ ਆਇਆ ਜੀ ਐਤਕੀਂ, ਨਾਲ ਮੈਚਿੰਗ ਬਾਟਮਾਂ ਵੀ ਮਿਲਣਗੀਆਂ DASS ਬ੍ਰੈਂਡ ਦੀਆਂ ਹੀ। ਠੀਕ ਹੈ, ਪਹਿਲਾ ਪੀਸ ਦੇਖੋ ਜੀ, ਇਹਦੀ ਕੱਟ ਜਿਹੜੀ ਰਹੂਗੀ ਢਾਈ ਮੀਟਰ ਦੀ ਰਹੂਗੀ, ਇਹ ਵਾਲੀ ਸ਼ਰਟ ਪੀਸ ਦੀ ਕੱਟ, ਤੇ ਨਾਲ ਹੀ ਤੁਹਾਨੂੰ ਢਾਈ ਮੀਟਰ ਦੀ ਬਾਟਮ ਮਿਲਣ ਵਾਲੀ ਹੈ। ਕਲਰ ਚੈੱਕ ਕਰੋ ਜੀ, ਦੇਖੋ ਜੀ, ਸੇਮ ਸੈਲਫ ਪ੍ਰਿੰਟ ਦੇ ਵਿੱਚ DASS ਬ੍ਰੈਂਡ ਦੀ ਤੁਹਾਨੂੰ ਬਾਟਮ ਮਿਲੂਗੀ। ਪੀਸਾਂ ਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਇੱਕ ਸੌ ਤੀਹ ਰੁਪਏ ਪਰ ਮੀਟਰ ਰਹੂਗਾ ਜੀ। ਠੀਕ ਹੈ ਜੀ, ਤੁਹਾਨੂੰ ਹਜ਼ਾਰ ਰੁਪਏ ਦਾ ਮਾਰਕੀਟ ਦੇ ਵਿੱਚ ਇਹ ਸੂਟ ਮਿਲਣਾ ਜੀ, ਅਸੀਂ ਸਿਰਫ ਤੁਹਾਨੂੰ ਇੱਕ ਸੌ ਤੀਹ ਰੁਪਏ ਪਰ ਮੀਟਰ ਦੇ ਵਿੱਚ ਸਾਢੇ ਛੇ ਸੌ ਦਾ ਤੁਹਾਨੂੰ ਸੂਟ ਬਣਨ ਵਾਲਾ DASS ਬ੍ਰੈਂਡ ਦਾ। ਦੇਖੋ ਜੀ, ਬਹੁਤ ਹੀ ਪਿਆਰੇ ਜਿਹੇ ਡਿਫਰੈਂਟ ਜਿਹੇ ਸਟਾਈਲ ਦੇ ਵਿੱਚ ਸੂਟ ਰਹਿਣ ਵਾਲੇ ਆ। ਦੂਸਰਾ ਕਲਰ ਚੈੱਕ ਕਰੋ ਜੀ। ਠੀਕ ਹੈ ਜੀ, ਦੂਸਰਾ ਚੈੱਕ ਕਰੋ ਜੀ, ਇਹ ਵੀ DASS ਬ੍ਰੈਂਡ ਦਾ ਪ੍ਰਿੰਟ ਹੈ, ਬਹੁਤ ਹੀ ਪਿਆਰਾ ਜਿਹਾ, ਤੇ ਇਹ ਦੋ ਪਚੱਤਰ ਦਾ ਪੀਸ ਹੈ। ਇਹਦੇ ਨਾਲ ਤੁਸੀਂ ਮੈਚਿੰਗ ਪਲੇਨ ਬਾਟਮ ਲੈ ਸਕਦੇ ਹੋ ਜੀ। ਦੇਖੋ ਜੀ, ਬਹੁਤ ਪਿਆਰੀ ਮੈਚਿੰਗ ਰਹਿਣ ਵਾਲੀ ਹੈ, ਪਲੇਨ ਬਾਟਮ ਲੈ ਸਕਦੇ ਹੋ। ਠੀਕ ਹੈ ਜੀ, ਇਸ ਤੋਂ ਅਗਲਾ ਕਲਰ ਚੈੱਕ ਕਰੋ।
ਦੇਖੋ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ DASS ਬ੍ਰੈਂਡ ਦਾ, ਦੋ ਅੱਸੀ ਦਾ ਰਹਿਣ ਵਾਲਾ ਜੀ। ਠੀਕ ਹੈ ਜੀ, ਢਾਈ ਮੀਟਰ ਤੋਂ ਉੱਪਰ ਹੈ, ਦੋ ਅੱਸੀ ਦਾ ਰਹਿਣ ਵਾਲਾ, LIVIA ਕਾਟਨ ਹੈ DASS ਦੀ। ਪ੍ਰਿੰਟ ਚੈੱਕ ਕਰੀ ਚਲੋ। ਇਹ ਅਸੀਂ ਨਾਲ ਖਾਦੀ ਦੀ ਬਾਟਮ ਲਗਾਈ ਹੈ, ਸਟੱਫ ਬਹੁਤ ਹੀ ਫਾਈਨ ਹੈ, ਦੋ ਮੀਟਰ ਦੀ ਬਾਟਮ ਰਹੂਗੀ ਜੀ। ਠੀਕ ਹੈ ਜੀ, ਦੇਖੋ ਜੀ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਸਕਰੀਨਸ਼ਾਟ ਲਈ ਚੱਲੋ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ ਜੀ। ਠੀਕ ਹੈ ਜੀ, ਅਗਲਾ ਦੇਖੋ ਜੀ, ਇਹ ਵੀ ਤੁਹਾਨੂੰ ਢਾਈ ਮੀਟਰ ਦੇ ਵਿੱਚ ਹੀ ਮਿਲਣੀ ਹੈ ਸ਼ਰਟ ਇਹ ਵਾਲੀ। ਦੇਖੋ, ਇਹ ਜਿਹੜਾ ਸੈਲਫ ਦੇ ਵਿੱਚ ਰਹੂਗਾ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਡਿਵਾਈਨ ਕਾਟਨ ਆ ਰਿਹਾ ਜੀ ਕਾਫੀ ਬ੍ਰਾਂਡ ਦੇ ਵਿੱਚ ਇਹ ਹੈ। ਇਹ ਡਿਵਾਈਨ ਕਾਟਨ ਹੈ LIVIA ਦੇ ਵਿੱਚ, ਦੇਖ ਸਕਦੇ ਹੋ ਸੈਲਫ ਦੇ ਵਿੱਚ ਰਹੂਗਾ ਐਦਾਂ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਜੀ, ਇਹ ਇਹ ਡਿਵਾਈਨ ਕਾਟਨ ਹੈ LIVIA ਦੀ ਤੇ ਨਾਲ ਹੀ ਤੁਹਾਨੂੰ LIVIA ਦੀ ਬਾਟਮ ਮਿਲੂਗੀ ਇਹਦੇ ਨਾਲ। ਠੀਕ ਹੈ ਜੀ, ਢਾਈ ਮੀਟਰ ਦੀ ਬਾਟਮ ਆ ਜੀ, ਢਾਈ ਮੀਟਰ ਦੀ ਸ਼ਰਟ ਹੈ ਜੀ। DASS ਦੀ ਹੀ ਤੁਹਾਨੂੰ ਬਾਟਮ ਮਿਲਣ ਵਾਲੀ ਹੈ, DASS ਦੀ ਹੀ ਸ਼ਰਟ ਮਿਲਣ ਵਾਲੀ ਹੈ। ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਸਿਰਫ ਸਾਢੇ ਛੇ ਸੌ ਦਾ ਸੂਟ ਪਊਗਾ ਤੁਹਾਨੂੰ ਪੂਰਾ ਕੰਪਲੀਟ। ਇਹ ਜਿਹੜੀ ਸਵਾ ਦੋ ਮੀਟਰ ਦੀ ਸ਼ਰਟ ਹੈ ਜੀ, ਦੇਖੋ ਜੀ, ਜਿਓਮੈਟਰੀਕਲ ਪ੍ਰਿੰਟ ਦੇ ਵਿੱਚ ਬਣਿਆ ਹੋਇਆ ਜੀ। ਇਹਦੇ ਨਾਲ ਅਸੀਂ ਪਲੇਨ ਬਾਟਮ ਲਗਾਈ ਹੈ, ਸਵਾ ਦੋ ਦੀ ਬਾਟਮ ਹੈ ਜੀ, ਪਲੇਨ ਇਹਦੇ ਨਾਲ ਅਸੀਂ ਬਾਟਮ ਲਗਾਈ ਹੈ। ਸਵਾ ਦੋ ਦੀ ਹੀ ਬਾਟਮ ਰਹਿਣ ਵਾਲੀ ਹੈ, ਸਵਾ ਦੋ ਦੀ ਸ਼ਰਟ ਹੈ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਤਿੰਨ ਅੱਸੀ ਦੇ ਵਿੱਚ ਰਹੂਗਾ। ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ, ਠੀਕ ਹੈ ਜੀ, ਤਿੰਨ ਅੱਸੀ ਦੇ ਵਿੱਚ ਹੀ ਆਪਣਾ ਸੂਟ ਕੰਪਲੀਟ ਕਰ ਲੈਂਦੀਆਂ, ਉਹ ਲੈ ਸਕਦੀਆਂ ਜੀ। LIVIA DASS ਦੀ ਪ੍ਰਿੰਟਿੰਗ ਚੈੱਕ ਕਰੀ ਚੱਲੋ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਦੋ ਤੀਹ ਹੈ ਜੀ। ਠੀਕ ਹੈ ਜੀ, ਦੋ ਤੀਹ ਹੈ ਇਹ, ਢਾਈ ਤੋਂ ਥੋੜਾ ਜਿਹਾ ਘੱਟ ਹੈ ਜੀ, ਸਵਾ ਦੋ ਤੋਂ ਉੱਪਰ ਹੈ। ਪ੍ਰਿੰਟ ਦੇਖੋ ਜੀ, ਸ਼ਰਟ ਪੀਸ ਰਹਿਣ ਵਾਲਾ, ਬਹੁਤ ਹੀ ਪਿਆਰਾ ਜਿਹਾ। ਇਹਦੇ ਨਾਲ ਤੁਸੀਂ ਸਾਡੇ ਕੋਲੋਂ ਮੈਚਿੰਗ ਬਾਟਮ ਲੈ ਸਕਦੇ ਹੋ ਜੀ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਐਦਾਂ ਦੀ ਮੈਚਿੰਗ ਬਾਟਮ, ਦੇਖੋ ਜੀ, ਕਲਰ ਕਾਫੀ ਤਰ੍ਹਾਂ ਦੇ ਇਹਦੇ ਵਿੱਚ ਘੁਲੇ ਮਿਲੇ ਜੀ, ਕੋਈ ਵੀ ਤਰ੍ਹਾਂ ਦੀ ਬਾਟਮ ਤੁਸੀਂ ਲਗਾ ਸਕਦੇ ਹੋ ਇਹਦੇ ਨਾਲ ਤੇ ਜਿੱਦਾਂ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ ਸਾਡੇ ਕੋਲੋਂ ਲੈ ਸਕਦੇ ਹੋ। ਦੇਖੋ, ਜਿਵੇਂ ਅਸੀਂ ਇਹ ਵਾਲੀ ਬਾਟਮ ਲਗਾ ਦੀ ਤਾਂ ਮੈਚਿੰਗ ਦੇਖੋ ਜੀ, ਬਹੁਤ ਹੀ ਪਿਆਰੀ ਜੀ ਮੈਚਿੰਗ ਹੋ ਰਹੀ ਹੈ ਜੀ। ਇਹ ਚੈੱਕ ਕਰੀ ਚਲੋ ਜੀ, ਇਹ ਵੀ ਢਾਈ ਮੀਟਰ ਦੀ ਸ਼ਰਟ ਪੀਸ ਰਹੂਗੀ। ਇਹ ਵਾਲੀ ਅਸੀਂ ਪਲੇਨ ਬਾਟਮ ਲਗਾਈ ਇਹਦੇ ਨਾਲ ਮੈਚਿੰਗ ਕਰਕੇ। ਦੇਖੋ ਜੀ, ਇਹਦੀ ਪ੍ਰਿੰਟਿੰਗ ਡਿਜ਼ਾਈਨਿੰਗ ਬਹੁਤ ਪਿਆਰੀ ਪ੍ਰਿੰਟਿੰਗ ਤੇ ਡਿਜ਼ਾਈਨਿੰਗ ਰਹਿਣ ਵਾਲੀ ਹੈ ਸਾਰੇ ਪੀਸਾਂ ਦੀ ਜੀ। ਇਹ ਸਵਾ ਦੋ ਦੀ ਸ਼ਰਟ ਪੀਸ ਰਹੂਗੀ ਜੀ, ਛੋਟੇ ਛੋਟੇ ਪ੍ਰਿੰਟ ਦੇ ਵਿੱਚ ਬਣੀ ਹੋਈ ਹੈ। ਬਾਕੀ ਤੁਸੀਂ ਇਹਨੂੰ ਲੈਸਸ ਲਗਾ ਕੇ ਜਿੱਦਾਂ ਦੀ ਮਰਜ਼ੀ ਡਿਜ਼ਾਈਨਿੰਗ ਕਰ ਸਕਦੇ ਹੋ। ਦੇਖੋ ਜੀ, ਇਹ ਵਾਲੀ ਰਹੂਗੀ ਜੀ ਇਹਦੇ ਨਾਲ ਪਲੇਨ ਬਾਟਮ ਤੇ ਇਹ ਵਾਲੀ ਰਹੂਗੀ ਜੀ ਸ਼ਰਟ ਇਹਦੇ ਨਾਲ। ਸਵਾ ਦੋ ਦੀ ਇਹ ਰਹਿਣ ਵਾਲੀ ਹੈ ਬਾਟਮ ਤੇ ਸਵਾ ਦੋ ਦੀ ਹੀ ਸ਼ਰਟ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਹੈਗਾ ਸਵਾ ਤਿੰਨ ਮੀਟਰ ਦੀ ਕੱਟ ਵਿੱਚ। ਠੀਕ ਹੈ ਜੀ, ਸਵਾ ਤਿੰਨ ਮੀਟਰ ਦੀ ਕੱਟ ਵਿੱਚ ਬਹੁਤ ਸਾਰੀਆਂ ਭੈਣਾਂ ਆਪਣਾ ਸੂਟ ਵੀ ਰੈਡੀ ਕਰ ਲੈਂਦੀਆਂ ਤੇ ਜੇਕਰ ਤੁਸੀਂ ਫਰੋਕ ਬਣਾਉਣੀ ਹੈ ਤਾਂ ਤਾਂ ਵੀ ਸਾਡੇ ਕੋਲੋਂ ਲੈ ਸਕਦੇ ਹੋ। ਇਹ ਵੀ ਇਹ ਜਿਹੜਾ ਸਵਾ ਇਹ ਪੌਣੇ ਚਾਰ ਮੀਟਰ ਤੱਕ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਪ੍ਰਿੰਟ ਦੇਖੋ।
ਦੇਖੋ ਜੀ, ਇਹ ਵਾਲਾ ਜਿਹੜਾ ਪੀਸ ਹੈ ਤਿੰਨ ਪੈਂਤੀ ਹੈ। ਇਹਦੇ ਨਾਲ ਤੁਸੀਂ ਪਲੇਨ ਸੇਮ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਵੀ ਲੈ ਸਕਦੇ ਹੋ। ਜੇਕਰ ਤੁਸੀਂ ਇਹਦੀ ਫਰੋਕ ਬਣਾਉਣਾ ਚਾਹੁੰਦੇ ਹੋ, ਜਿਹੜੀਆਂ ਮੇਰੀਆਂ ਭੈਣਾਂ ਹੈਲਥੀ ਆ, ਢਾਈ ਮੀਟਰ ਦੇ ਵਿੱਚ ਸ਼ਰਟ ਨਹੀਂ ਪਾਉਂਦੀ, ਉਹ ਲੈ ਸਕਦੀਆਂ। ਬਹੁਤ ਸੋਹਣਾ ਮੌਕਾ ਉਹਨਾਂ ਵਾਸਤੇ, ਕਿਉਂਕਿ ਨਾਲ ਹੀ ਤੁਹਾਨੂੰ ਸੈਲਫ ਦੀ ਸੇਮ ਮੈਚਿੰਗ ਬਾਟਮ ਮਿਲਣੀ ਹੈ DASS ਦੀ। ਠੀਕ ਹੈ ਜੀ। ਇਹ ਵਾਲਾ ਦੇਖੋ ਜੀ, ਦੋ ਅੱਸੀ ਦੇ ਵਿੱਚ ਰਹੂਗਾ ਇਹ ਵਾਲਾ ਪੀਸ। ਇਹ ਦੋ ਅੱਸੀ ਦਾ ਪੀਸ ਹੈ, ਇੱਕ ਢਾਈ ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ। ਇਹ ਤੁਹਾਨੂੰ ਪੀਸ ਜਿਹੜਾ ਪੈਣ ਵਾਲਾ, ਇਹ ਪੰਜ ਸਵਾ ਪੰਜ ਦੀ ਕੱਟ ਤੱਕ ਸੂਟ ਪਊਗਾ ਜੀ ਇਹ ਵਾਲਾ। ਚੈੱਕ ਕਰੋ ਜੀ, ਦੋ ਪੀਸਾਂ ਦੇ ਵਿੱਚ ਲੈ ਸਕਦੇ ਹੋ ਤੁਸੀਂ। ਇਹ ਦੋ ਮੀਟਰ ਦਾ ਸ਼ਰਟ ਪੀਸ ਰਹੂਗਾ ਜੀ, ਦੋ ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ ਜੀ। ਸਾਡੇ ਕੋਲ ਦੋ ਪੀਸ ਹੈ ਜੀ ਇਹਦੇ ਵਿੱਚ। ਹਾਂਜੀ, ਇਹ ਦੋ ਪੀਸਾਂ ਦੇ ਵਿੱਚ ਰਹੂਗਾ ਜੀ ਦੋ ਮੀਟਰ। ਠੀਕ ਹੈ ਜੀ, ਦੋ ਪੀਸਾਂ ਵਿੱਚ ਦੋ ਮੀਟਰ ਦਾ ਪੀਸ ਰਹਿਣ ਵਾਲਾ ਇਹ। ਇਹ ਢਾਈ ਮੀਟਰ ਦੀ ਸ਼ਰਟ ਹੈ, ਚੈੱਕ ਕਰੋ ਜੀ, ਢਾਈ ਮੀਟਰ ਦੀ ਸ਼ਰਟ ਹੈ ਤੇ ਢਾਈ ਮੀਟਰ 'ਚ ਹੀ ਬਾਟਮ ਪੈਣ ਵਾਲੀ ਹੈ ਤੁਹਾਨੂੰ। ਦੇਖੋ ਜੀ, ਪਰ ਥੋੜਾ ਜਿਹਾ ਨਾ ਬਾਟਮ ਦੇ ਵਿੱਚ ਡਿਫੈਕਟ ਹੈ ਇਹਦੇ ਵਿੱਚ, ਤੇ ਪਰ ਤੁਹਾਨੂੰ ਥੋੜੀ ਬਾਟਮ ਹੈ ਲੈਸ ਦੇ ਵਿੱਚ ਲੱਗ ਜੂਗੀ, ਥੋੜਾ ਡਿਫੈਕਟ ਆਊਗਾ। ਜਿਹੜੀਆਂ ਮੇਰੀਆਂ ਭੈਣਾਂ ਘਰੇ ਸਟਿਚਿੰਗ ਕਰਦੀਆਂ ਉਹਨਾਂ ਲਈ ਵਧੀਆ ਮੌਕਾ, ਕਿਉਂਕਿ ਇਹ ਜਿਹੜੀ ਡਿਫੈਕਟ ਹੁੰਦਾ ਨਾ ਆਰਾਮ ਨਾਲ ਨਿਕਲ ਜਾਂਦੇ ਆ। ਦੇਖੋ ਜੀ, ਬਹੁਤ ਪਿਆਰੀ ਮੈਚਿੰਗ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਤਿੰਨ ਪਝੱਤਰ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਪੂਰਾ ਪੀਸ ਤਿੰਨ ਪਝੱਤਰ ਦੇ ਵਿੱਚ ਰਹਿਣ ਵਾਲਾ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਵੀ ਬਹੁਤ ਸੋਹਣੀ ਮੈਚਿੰਗ ਹੈ। ਸ਼ਰਟ ਰਹੂਗੀ ਢਾਈ ਮੀਟਰ ਦੀ ਸ਼ਰਟ ਰਹਿਣ ਵਾਲੀ ਹੈ ਤੇ ਢਾਈ ਮੀਟਰ ਦੀ LIVIA ਕਾਟਨ ਦੀ ਰਹੂਗੀ ਜੀ ਬਾਟਮ। ਦੇਖੋ ਜੀ, ਢਾਈ ਮੀਟਰ ਦੀ ਸ਼ਰਟ ਹੈ ਤੇ ਢਾਈ ਮੀਟਰ ਦੀ ਹੀ ਸੇਮ ਪ੍ਰਿੰਟ ਦੇ ਵਿੱਚ LIVIA ਕਾਟਨ ਦੀ ਹੀ ਬਾਟਮ ਰਹਿਣ ਵਾਲੀ ਹੈ। ਸਾਢੇ ਛੇ ਸੌ ਦੇ ਵਿੱਚ ਸੂਟ ਪਊਗਾ ਜੀ ਤੁਹਾਨੂੰ ਇਹ ਪੂਰਾ ਕੰਪਲੀਟ। ਇਹ ਵਾਲੀ ਦੇਖੋ ਜੀ, ਦੋ ਮੀਟਰ ਦੀ ਸ਼ਰਟ ਹੈ ਇਹ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ। ਬਹੁਤ ਪਿਆਰੀ ਮੈਚਿੰਗ ਦਿਖਾਵਾਂਗੇ ਤੁਹਾਨੂੰ ਇਹਦੇ ਨਾਲ। ਦੇਖੋ ਜੀ, ਬਹੁਤ ਹੀ ਪਿਆਰੀ ਜੀ ਮੈਚਿੰਗ ਹੈ ਇਹਦੀ। ਸ਼ਰਟ ਦੋ ਮੀਟਰ ਦੇ ਵਿੱਚ ਰਹੂਗੀ ਜੀ ਇਹ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਪੀਸ, ਇਹ ਦੋ ਸੱਤਰ ਹੈ, ਦੋ ਸੱਤਰ ਦਾ ਸ਼ਰਟ ਪੀਸ ਰਹੂਗਾ ਜੀ। ਠੀਕ ਹੈ ਜੀ, ਢਾਈ ਮੀਟਰ ਤੋਂ ਉੱਪਰ ਹੈ ਤੇ ਇਹ ਵਾਲੀ ਨਾਲ ਸੇਮ ਸੈਲਫ ਦੇ ਵਿੱਚ ਹੀ LIVIA ਕਾਟਨ ਦੀ ਬਾਟਮ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਬਣਨਾ। ਜਿਹੜੀਆਂ ਮੇਰੀਆਂ ਭੈਣਾਂ ਥੋੜੀਆਂ ਜਿਹੀਆਂ ਹੈਲਥੀ ਆ ਉਹ ਲੈ ਸਕਦੀਆਂ ਜੀ। ਇਹ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ ਸ਼ਰਟ ਪੀਸ ਮਿਲੂਗੀ ਜੀ। ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ ਤੁਸੀਂ ਇਹਨੂੰ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਜਿਹੜਾ ਸੂਟ ਰਹੂਗਾ ਜੀ ਇਹ ਪੰਜ ਮੀਟਰ ਦੀ ਕੱਟ ਵਿੱਚ ਵੀ ਰਹਿਣ ਵਾਲਾ ਤੇ ਇਹ 'ਚ ਸ਼ਰਟ ਪੀਸ ਵੀ ਮਿਲਣ ਵਾਲਾ, ਪਰ ਇਹਦੇ ਵਿੱਚ ਨਾ ਪੂਰੇ ਵਿੱਚ ਥੋੜਾ ਜਿਹਾ ਡਿਫੈਕਟ ਆ, ਪ੍ਰਿੰਟਿੰਗ ਥੋੜੀ ਜਿਹੀ ਮਿਸ ਪ੍ਰਿੰਟਿੰਗ ਹੈ ਇਹਦੇ ਵਿੱਚ ਘੁਲੀ ਮਿਲੀ ਜੀ। ਇਹ ਤੁਹਾਨੂੰ ਲੈਸ ਦੇ ਵਿੱਚ ਦਿੱਤਾ ਜਾਊਗਾ ਜੀ ਇਹ ਵਾਲਾ ਸੂਟ। ਜਿਹੜੀਆਂ ਮੇਰੀਆਂ ਭੈਣਾਂ ਲੈਣਾ, ਪੂਰਾ ਪੰਜ ਮੀਟਰ ਦੇ ਵਿੱਚ ਸੂਟ ਰਹੂਗਾ ਜੀ, ਪਰ ਲੈਸ ਵਿੱਚ ਮਿਲੂਗਾ ਕਿਉਂਕਿ ਇਹਦਾ ਥੋੜਾ ਜਿਹਾ ਪ੍ਰਿੰਟ ਸੈਲਫ ਦੇ ਵਿੱਚ ਘੁਲਿਆ ਮਿਲਿਆ ਜਿਹਾ ਪ੍ਰਿੰਟ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਸਵਾ ਦੋ ਦੀ ਸ਼ਰਟ ਪੀਸ ਰਹਿਣ ਵਾਲੀ ਹੈ ਜੀ, ਸਵਾ ਦੋ ਮੀਟਰ ਦੀ ਹੀ ਬਾਟਮ ਰਹਿਣ ਵਾਲੀ ਹੈ। ਇਹ ਪਿਸਤਾ ਕਲਰ ਦੇ ਵਿੱਚ ਰਹੂਗਾ ਜੀ। ਦੇਖੋ, ਇਹ ਤਿੰਨ ਪੱਚੀ ਹੈ ਜੀ, ਸਵਾ ਤਿੰਨ ਮੀਟਰ ਦਾ ਪੀਸ ਰਹੂਗਾ ਜੀ। ਜਿਹੜੀਆਂ ਮੇਰਾ ਭੈਣਾਂ ਬਣਾ ਸਕਦੀਆਂ ਸਵਾ ਤਿੰਨ ਮੀਟਰ ਦੇ ਵਿੱਚ ਲੈ ਸਕਦੀਆਂ, ਇੱਕ ਸੌ ਤੀਹ ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਇਹ ਸਵਾ ਦੋ ਮੀਟਰ ਦੀ ਬਾਟਮ ਹੈ ਜੀ, ਚੈੱਕ ਕਰੋ ਜੀ, LIVIA ਕਾਟਨ ਦੀ ਤੇ ਸਵਾ ਦੋ ਮੀਟਰ ਦੀ ਹੀ ਸ਼ਰਟ ਹੈ। ਦੇਖੋ ਜੀ, ਬਹੁਤ ਪਿਆਰ, ਜਿਨ੍ਹਾਂ ਦੀ ਲੈਂਥ ਘੱਟ ਹੈ ਜੀ, ਸਵਾ ਦੋ ਵੀ ਪੰਤਾਲੀ ਇੰਚ ਤੱਕ ਆਰਾਮ ਨਾਲ ਅਸੀਂ ਆਪਣੀ ਸ਼ਰਟ ਵੀ ਬਣਾ ਸਕਦੇ ਹਾਂ। ਦੇਖੋ, ਸੇਮ ਮੈਚਿੰਗ ਬਾਟਮ ਹੈ ਤੇ ਸੇਮ ਮੈਚਿੰਗ ਹੀ ਸ਼ਰਟ ਹੈ, LIVIA ਦੀ ਹੀ ਤੁਹਾਨੂੰ ਬਾਟਮ ਮਿਲਣ ਵਾਲੀ ਹੈ। ਠੀਕ ਹੈ ਜੀ, ਇਹ ਤਿੰਨ ਮੀਟਰ ਦਾ ਪੀਸ ਹੈ ਜੀ। ਇਹ ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ। ਠੀਕ ਹੈ ਜੀ, ਆਫ ਵਾਈਟ ਬਾਟਮ ਨਾਲ ਲੈ ਲਓ ਜਾਂ ਐਦਾਂ ਕੋਈ ਵੀ ਬਾਟਮ ਦੀ ਮੈਚਿੰਗ ਕਰ ਲਓ। ਦੇਖੋ, ਇਹ ਤਿੰਨ ਮੀਟਰ ਦਾ ਸ਼ਰਟ ਪੀਸ ਹੈ ਜੀ, ਬਹੁਤ ਸੋਹਣਾ ਸੂਟ ਬਣਨਾ ਜੀ ਤਿੰਨ ਮੀਟਰ ਦੇ ਵਿੱਚ। ਫਰੋਕ ਬਣਾ ਲਓ, ਬੜੀ ਪਿਆਰੀ ਜੀ ਫਰੋਕ ਬਣਨੀ ਹੈ ਇਹਦੀ। ਕਲਰ ਬੜੇ ਪਿਆਰੇ ਜੀ, ਲਾਈਟ ਸ਼ੇਡ ਦੇ ਵਿੱਚ ਰਹਿਣਗੇ, ਸੋਬਰ ਸਿੰਪਲ ਜਿਹੇ ਕਲਰ ਰਹਿਣ ਵਾਲੇ ਆ। ਚੈੱਕ ਕਰੋ ਜੀ, ਇਹ ਵੀ ਤਿੰਨ ਤੀਹ ਦੇ ਵਿੱਚ ਪੀਸ ਮਿਲੂਗਾ ਤੁਹਾਨੂੰ। ਠੀਕ ਹੈ, ਇਹਦੇ ਨਾਲ ਤੁਸੀਂ ਸਾਡੇ ਕੋਲੋਂ ਮੈਚਿੰਗ ਜੇਕਰ ਬਾਟਮ ਲੈਣਾ ਚਾਹੁੰਦੇ ਹੋ, ਐਦਾਂ ਲੈ ਸਕਦੇ ਹੋ ਜੀ। ਇਹ ਤਿੰਨ ਤੀਹ ਦਾ ਪੀਸ ਹੈ ਜੀ। ਜੇਕਰ ਤਿੰਨ ਤੀਹ ਦੇ ਵਿੱਚ ਤੁਸੀਂ ਆਪਣਾ ਸੂਟ ਬਣਾ ਸਕਦੇ ਹੋ ਤਾਂ ਤਿੰਨ ਤੀਹ ਦੇ ਵਿੱਚ ਹੀ ਲੈ ਸਕਦੇ ਹੋ। ਇਹ ਵਾਲਾ ਦੇਖੋ ਜੀ, ਇਹ ਵਾਲਾ ਜਿਹੜਾ ਪੀਸ ਹੈ ਸਵਾ ਦੋ ਮੀਟਰ ਦਾ ਪੀਸ ਰਹੂਗਾ ਜੀ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ। ਦੇਖੋ ਜੀ, ਐਦਾਂ ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ। ਕਲਰ ਬੜਾ ਪਿਆਰਾ, ਸਵਾ ਦੋ ਮੀਟਰ ਦੀ ਸ਼ਰਟ ਪੀਸ ਰਹਿਣ ਵਾਲੀ ਹੈ ਜੀ ਇਹ। ਠੀਕ ਹੈ ਜੀ, ਇਹ ਵੀ ਸਵਾ ਦੋ ਮੀਟਰ ਦੀ ਸ਼ਰਟ ਪੀਸ ਰਹੂਗੀ ਜੀ। ਚੈੱਕ ਕਰ ਚਲੋ ਜੀ, ਸਵਾ ਦੋ ਮੀਟਰ ਦੀ ਸ਼ਰਟ ਪੀਸ ਰਹੂਗੀ ਇਹ। ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ। ਇਹ ਵਾਲਾ ਜੀ ਇੱਕ ਅੱਸੀ ਦੇ ਵਿੱਚ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਇੱਕ ਅੱਸੀ ਦੇ ਵਿੱਚ ਪੌਣੇ ਦੋ ਮੀਟਰ ਤੋਂ ਉੱਪਰ ਹੈ ਜੀ, ਜਿਨ੍ਹਾਂ ਦਾ ਫੋਲਡ ਕਰਕੇ ਸ਼ਰਟ ਬਣਦੀ ਹੈ, ਲੈ ਸਕਦੇ ਹੋ ਜੀ। ਇਹਨੂੰ ਤੁਸੀਂ ਜਿਸ ਮਰਜ਼ੀ ਪੀਸ ਦੇ ਨਾਲ ਮੈਚਿੰਗ ਕਰ ਸਕਦੇ ਹੋ। ਫਰੋਜੀ ਕਲਰ ਨਾਲ ਵੀ ਲੈ ਸਕਦੇ ਹੋ, ਐਦਾਂ ਡਾਰਕ ਕਲਰ ਨਾਲ ਵੀ ਲੈ ਸਕਦੇ ਹੋ, ਜਾਂ ਡਾਰਕ ਫਰੋਜੀ ਨਾਲ ਵੀ ਸਾਡੇ ਕੋਲੋਂ ਬਾਟਮ, ਇਹ ਇਸ ਕਲਰ ਦੀ ਵੀ ਤੁਹਾਨੂੰ ਬਾਟਮ ਮਿਲ ਜੂਗੀ ਜੀ ਫਰੋਜੀ ਕਲਰ 'ਚ। ਇਹ ਵਾਲੀ ਮੈਚਿੰਗ ਦੇਖੋ ਜੀ, ਇਹ ਵਾਲਾ ਜਿਹੜਾ ਪੀਸ ਹੈ ਜੀ, ਇਹਦੇ ਵਿੱਚ ਇੱਕ ਸ਼ਾਰਟ ਪੀਸ ਮਿਲੂਗੀ ਤੁਹਾਨੂੰ ਸਵਾ ਦੋ ਦੀ, ਇੱਕ ਮਿਲੂਗੀ ਤੁਹਾਨੂੰ ਜੀ ਢਾਈ ਮੀਟਰ ਦੇ ਵਿੱਚ। ਇਹ ਵੀ ਮੈਚਿੰਗ ਸੂਟ ਹੈ, ਬਹੁਤ ਹੀ ਪਿਆਰਾ ਜਿਹਾ। ਇੱਕ ਢਾਈ ਮੀਟਰ ਦੀ ਸ਼ਰਟ ਪੈਣ ਵਾਲੀ ਹੈ, ਇੱਕ ਮਿਲਣ ਵਾਲੀ ਹੈ ਤੁਹਾਨੂੰ ਸਵਾ ਦੋ ਦੇ ਵਿੱਚ। ਦੇਖੋ ਜੀ, ਇਹ ਵੀ ਮੈਚਿੰਗ LIVIA ਕਾਟਨ ਦੀ ਬਾਟਮ ਪੈਣ ਵਾਲੀ ਹੈ। ਇਹ ਜਿਹੜਾ ਪੀਸ ਰਹੂਗਾ ਜੀ ਡੇਢ ਮੀਟਰ ਦਾ ਪੀਸ ਹੈ। ਦੇਖੋ ਜੀ, ਡੇਢ ਮੀਟਰ ਦਾ ਹੀ ਪੀਸ ਹੈ ਤੇ ਡੇਢ ਮੀਟਰ ਦੀ ਹੀ ਬਾਟਮ ਹੈ ਜੀ। ਚੈੱਕ ਕਰੋ ਜੀ, ਜਿਹੜੀਆਂ ਮੇਰੇ ਭੈਣਾਂ ਡੇਢ ਮੀਟਰ ਦੇ ਵਿੱਚ ਆਪਣਾ ਸ਼ਰਟ ਪੀਸ ਬਣਾ ਲੈਂਦੀਆਂ ਤਾਂ ਉਹ ਲੈ ਸਕਦੀਆਂ। ਇਹ ਵੀ ਡੇਢ ਮੀਟਰ ਦਾ ਪੀਸ ਰਹਿਣ ਵਾਲਾ ਜੀ। ਇਹ ਵਾਲੀ ਬਾਟਮ ਮਿਲੂਗੀ ਤੁਹਾਨੂੰ ਢਾਈ ਮੀਟਰ ਦੇ ਵਿੱਚ। ਤੁਸੀਂ ਇਹਦੇ ਵਿੱਚੋਂ ਪੀਸ ਇਹਦੇ ਵਿੱਚ ਅਟੈਚ ਕਰਕੇ ਡਿਜ਼ਾਈਨਿੰਗ ਕਰਕੇ ਆਪਣਾ ਸੂਟ ਰੈਡੀ ਕਰ ਸਕਦੇ ਹੋ ਜੀ। ਆਪਣੀ ਲੈਂਥ ਕੰਪਲੀਟ ਕਰ ਸਕਦੇ ਹੋ, ਇਹਦੇ ਵਿੱਚੋਂ ਪੀਸ ਲੈ ਕੇ ਡਿਜ਼ਾਈਨਿੰਗ ਕਰ ਸਕਦੇ ਹੋ ਜੀ।
ਇਹ ਵਾਲਾ ਚੈੱਕ ਕਰੋ ਜੀ, ਸਵਾ ਚਾਰ ਦੀ ਕੱਟ ਵਿੱਚ ਰਹੂਗਾ। ਪ੍ਰਿੰਟ ਕਲਰ ਬਹੁਤ ਪਿਆਰਾ ਰਹਿਣ ਵਾਲਾ, ਸਵਾ ਚਾਰ ਦੀ ਕੱਟ ਵਿੱਚ ਰਹੂਗਾ ਜੀ ਇਹ। ਇਹ ਵੀ ਢਾਈ ਮੀਟਰ ਦਾ ਪੀਸ ਹੈ, ਇਹ ਮੈਚਿੰਗ ਲੈ ਸਕਦੇ ਹੋ ਸਾਡੇ ਕੋਲੋਂ ਐਦਾਂ। ਬਹੁਤ ਪਿਆਰੀ ਜੀ ਮੈਚਿੰਗ ਹੈ ਇਹਦੀ, ਢਾਈ ਮੀਟਰ ਚ ਰਹੂਗਾ, ਢਾਈ ਮੀਟਰ ਦੀ ਹੀ ਬਾਟਮ ਰਹਿਣ ਵਾਲੀ ਹੈ। ਇਹ ਸਵਾ ਤਿੰਨ ਮੀਟਰ ਦੇ ਵਿੱਚ ਪੀਸ ਰਹੂਗਾ ਜੀ। ਇਹਦੇ ਨਾਲ ਤੁਸੀਂ ਮੈਚਿੰਗ ਸਲਵਾਰ ਵੀ ਲੈ ਸਕਦੇ ਹੋ। ਇਹਦੀ ਤੁਸੀਂ ਫਰੋਕ ਬਣਾ ਲਓ ਜੀ। ਜੇਕਰ ਤੁਸੀਂ ਸੂਟ ਬਣਾ ਸਕਦੇ ਹੋ ਸਵਾ ਤਿੰਨ ਦੇ ਵਿੱਚ ਤਾਂ ਤੁਸੀਂ ਸੂਟ ਵੀ ਬਣਾ ਸਕਦੇ ਹੋ, ਜੇਕਰ ਤੁਸੀਂ ਨਾਲ ਬਾਟਮ ਲੈਣੀ ਹੈ ਤਾਂ ਉਹ ਵੀ ਲੈ ਸਕਦੇ ਹੋ ਜੀ। ਚਾਰ ਇਹ ਵਾਲਾ ਚੈੱਕ ਕਰੋ ਜੀ, ਚਾਰ ਮੀਟਰ ਦੀ ਕੱਟ ਵਿੱਚ ਰਹੂਗਾ ਜੀ ਇਹ। ਠੀਕ ਹੈ ਜੀ, ਚਾਰ ਪਚੱਤਰ ਆ, ਪੌਣੇ ਪੰਜ ਮੀਟਰ ਰਹਿਣ ਵਾਲਾ ਪੀਸ ਹੈ ਜੀ। ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਚਾਰ ਪਚੱਤਰ ਹੈ ਜੀ ਇਹ। ਇਹ ਜਿਹੜਾ ਪੀਸ ਹੈ ਜੀ ਇੱਕ ਡੇਢ ਮੀਟਰ ਦਾ ਪੀਸ ਹੈ ਤੇ ਇਹ ਇੱਕ ਇੱਕ ਪੀਸ ਤੁਹਾਨੂੰ ਮਿਲੂਗਾ ਜੀ ਸਵਾ ਦੋ ਮੀਟਰ ਦਾ, ਇੱਕ ਡੇਢ ਮੀਟਰ ਦਾ ਤੇ ਇੱਕ ਸਵਾ ਦੋ ਮੀਟਰ ਦਾ, ਚਾਰ ਮੀਟਰ ਸਾਢੇ ਚਾਰ ਮੀਟਰ ਤੱਕ ਪੈਣ ਵਾਲਾ ਜੀ। ਇੱਕ ਪੀਸ ਤੁਹਾਨੂੰ ਹੋਰ ਪੈਣ ਵਾਲਾ, ਦੋ ਪੀਸਾਂ ਦੇ ਵਿੱਚ ਹੀ ਮਿਲੂਗਾ ਜੀ ਤੁਹਾਨੂੰ ਇਹ। ਇਹ ਵੀ ਚਾਰ ਮੀਟਰ ਦਾ ਪੀਸ ਆ ਜੀ। ਦੇਖੋ ਬਹੁਤ ਪਿਆਰੀ ਜੀ ਪ੍ਰਿੰਟਿੰਗ ਇਹ ਵਾਲੇ ਪੀਸ ਦੀ ਵੀ। ਕਲਰ ਦੇਖੋ ਜੀ, ਸੋਬਰ ਸਿੰਪਲ ਕਲਰ ਰਹਿਣ ਵਾਲਾ। ਇਹ ਵੀ ਚਾਰ ਮੀਟਰ ਦੇ ਵਿੱਚ ਪੈਣ ਵਾਲਾ ਜੀ। ਚੈੱਕ ਕਰੋ ਜੀ, ਇਹ ਵੀ ਚਾਰ ਮੀਟਰ ਸਟਾਫ ਹੈ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਢਾਈ ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਇਹ ਤੁਸੀਂ ਮੈਚਿੰਗ ਲੈ ਸਕਦੇ ਹੋ। ਦੇਖੋ ਜੀ, ਇਦਾਂ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ। ਇਹ ਵਾਲਾ ਜੀ ਜਿਓਮੈਟ੍ਰੀਕਲ ਪ੍ਰਿੰਟ ਦੇ ਵਿੱਚ ਰਹਿਣ ਵਾਲਾ, ਇਹ ਨਾਲ ਤੁਸੀਂ ਬਾਟਮ ਲੈ ਸਕਦੇ ਹੋ ਜੀ। ਢਾਈ ਮੀਟਰ ਦੀ ਸ਼ਰਟ ਰਹੂਗੀ ਜੀ ਤੇ ਸਵਾ ਦੋ ਮੀਟਰ ਦੀ ਬਾਟਮ ਰਹਿਣ ਵਾਲੀ ਹੈ ਜੀ। ਬਹੁਤ ਹੀ ਪਿਆਰੀ ਜੀ ਮੈਚਿੰਗ ਰਹਿਣ ਵਾਲੀ ਇਹਨਾਂ ਦੀ। ਇਹ ਚੈੱਕ ਕਰੋ ਜੀ, ਇਹ ਵੀ ਚਾਰ ਮੀਟਰ ਦਾ ਪੀਸ ਹੈ ਜੀ, ਚਾਰ ਮੀਟਰ ਦੀ ਕੱਟ ਵਿੱਚ ਰਹੂਗਾ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਜਿਹੜਾ ਪੀਸ ਹੈ ਸਵਾ ਤਿੰਨ ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਜੀ, ਸਵਾ ਤਿੰਨ ਮੀਟਰ ਦੀ ਕੱਟ ਵਿੱਚ ਪੈਣ ਵਾਲਾ ਜੀ। ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ਦੋ ਸੱਠ ਦਾ ਸ਼ਾਰਟ ਪੀਸ ਰਹੂਗਾ ਜੀ, ਢਾਈ ਮੀਟਰ ਤੋਂ ਥੋੜਾ ਜਿਹਾ ਉੱਪਰ ਹੈ ਤੇ ਇਹ ਵਾਲੀ ਬਾਟਮ ਲੈ ਸਕਦੇ ਹੋ ਢਾਈ ਮੀਟਰ ਦੀ ਕੱਟ ਵਿੱਚ। ਦੇਖੋ ਜੀ ਮੈਚਿੰਗ ਕਰਕੇ ਦੇਖੋ ਜੀ, ਕਿੰਨੀ ਪਿਆਰੀ ਮੈਚਿੰਗ ਹੈ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਇਹਦੀ ਆਪਸ ਵਿੱਚ। ਇਹ ਤਿੰਨ ਅੱਸੀ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਤਿੰਨ ਅੱਸੀ ਦੇ ਵਿੱਚ ਰਹਿਣ ਵਾਲਾ, ਪੌਣੇ ਚਾਰ ਤੱਕ ਪੈਣ ਵਾਲਾ ਜੀ ਇਹ ਵਾਲਾ ਪੀਸ। ਜਿਹੜੀਆਂ ਮੇਰੀਆਂ ਭੈਣਾਂ ਸੂਟ ਬਣਾ ਬਣਾਉਣਾ ਚਾਹੁੰਦੀਆਂ ਬਣਾ ਸਕਦੀਆਂ। ਇਹ ਬਲੈਕ ਦੇ ਵਿੱਚ ਰਹੂਗਾ, ਬਲੈਕ ਹੀ ਤੁਹਾਨੂੰ ਬਾਟਮ ਮਿਲੂਗੀ। ਢਾਈ ਮੀਟਰ ਦੀ ਕੱਟ ਵਿੱਚ ਸ਼ਰਟ ਪੈਣ ਵਾਲੀ ਹੈ ਜੀ, ਢਾਈ ਮੀਟਰ ਦੀ ਕੱਟ ਵਿੱਚ ਹੀ ਬਾਟਮ ਪੈਣ ਵਾਲੀ ਹੈ। ਚੈੱਕ ਕਰੋ ਜੀ, ਐਦਾਂ ਬਹੁਤ ਹੀ ਪਿਆਰੀ ਜੀ ਬਲੈਕ ਦੀ ਮੈਚਿੰਗ ਹੈ। ਸੇਮ ਤੁਹਾਨੂੰ ਮਿਲੂਗੀ ਇਹਦੇ ਵਿੱਚ ਸ਼ਰਟ, ਇਹਦੇ ਵਿੱਚ ਇੱਕ ਦੋ ਸ਼ਰਟਾਂ ਮਿਲਣਗੀਆਂ ਤੁਹਾਨੂੰ ਬਲੈਕ ਦੇ ਵਿੱਚ, ਦੋ ਹੀ ਬਾਟਮਾਂ ਪੈਣ ਵਾਲੀਆਂ ਜੀ। ਇਹ ਵਾਲਾ ਚੈੱਕ ਕਰੋ ਜੀ, ਆਫ ਵਾਈਟ ਦੇ ਵਿੱਚ ਰਹੂਗਾ। ਇਹ ਵਾਲੀ ਨਾਲ ਤੁਸੀਂ ਇਹਦੇ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ ਐਦਾਂ।
ਦੇਖੋ ਜੀ, ਬਹੁਤ ਪਿਆਰੀ ਮੈਚਿੰਗ ਰਹੂਗੀ ਇਹਨਾਂ ਪੀਸਾਂ ਦੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਢਾਈ ਮੀਟਰ ਦੀ ਸ਼ਰਟ ਹੈ ਜੀ। ਇਹਦੇ ਨਾਲ ਤੁਸੀਂ ਬਾਟਮ ਲਗਾ ਸਕਦੇ ਹੋ ਸਾਡੇ ਕੋਲੋਂ। ਇਹ ਵੀ ਇਹ ਵਾਲੀ ਬਾਟਮ ਵੀ ਲਗਾ ਸਕਦੇ ਹੋ ਤੁਸੀਂ, ਇਹ ਵਾਲੀ ਬਾਟਮ ਵੀ ਲਗਾ ਸਕਦੇ ਹੋ। ਜੇ ਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਕੱਲੀ ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਦੇਖੋ ਜੀ, ਢਾਈ ਮੀਟਰ ਦੀ ਸ਼ਰਟ ਰਹੂਗੀ ਜੀ। ਇਹ ਵਾਲਾ ਪੀਸ ਦੇਖੋ ਜੀ, ਬਲੈਕ ਦੇ ਵਿੱਚ ਹੈ, ਪੌਣੇ ਪੌਣੇ ਦੋ ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਜੀ। ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ, ਬਹੁਤ ਪਿਆਰਾ ਸੂਟ ਬਣਨਾ। ਇਹ ਵੀ ਤੁਹਾਨੂੰ ਡੇਢ ਮੀਟਰ ਦਾ ਪੀਸ ਪੈਣ ਵਾਲਾ ਜੀ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਪੀਸਾਂ ਵਿੱਚ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਸਕਰੀਨ ਉੱਪਰ ਤੋਂ ਨੰਬਰ ਮੈਂਸ਼ਨ ਕੀਤਾ ਗਿਆ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ। ਇਹ ਵਾਲੀ ਸ਼ਰਟ ਪੀਸ ਵੀ ਤੁਹਾਨੂੰ ਤੁਸੀਂ ਢਾਈ ਮੀਟਰ ਦੀ ਕੱਟ ਵਿੱਚ ਲੈ ਸਕਦੇ ਹੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ ਜੀ। Thank you.